ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ Sent Singh Maskeen ji, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ ਔਰ ਉਹਨਾਂ ਦੀ ਹਰ ਕਥਾ 'ਚ ਕੋਈ ਨਾ ਕੋਈ ਜ਼ਿੰਦਗੀ ਦਾ ਅਹਿਮ ਵੱਡਾ ਸਬਕ ਮੌਜੂਦ ਹੁੰਦਾ ਹੈ। ਜ਼ਿੰਦਗੀ ਦਾ ਅਸਲ ਮਕਸਦ ਕੀ ਹੈ, ਇਨਸਾਨ ਇਸ ਦੁਨੀਆ 'ਚ ਕਿਉਂ ਘਲਾਇਆ ਗਿਆ ਹੈ, ਉਹਦੀ ਇੱਥੇ ਆ ਕੇ ਉਹਦਾ ਅਸਲ ਮਕਸਦ ਕੀ ਹੈ, ਉਸਨੂੰ ਕਿਸ ਤਰ੍ਹਾਂ ਹਾਸਲ ਕੀਤਾ ਜਾ ਸਕਦਾ ਹੈਗਾ ਵੈ। ਉਹ ਆਪਣੀ ਹਰ ਕਥਾ ਦੇ ਵਿੱਚ ਇਹ ਚੀਜ਼ਾਂ ਦੇ ਉੱਤੇ ਜ਼ੋਰ ਦਿੰਦੇ ਆ, ਉਦਾਹਰਨਾਂ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਇਨਸਾਨ ਕਾਮਯਾਬੀ ਉਦੋਂ ਹੀ ਪਾਉਂਦਾ ਹੈ ਜਦੋਂ ਉਹ ਆਪਣਾ ਅਸਲ ਮਕਸਦ ਪਹਿਚਾਣਦਾ ਹੈਗਾ ਵੈ, ਆਪਣੀ ਅਸਲ ਮਕਸਦ ਦੇ ਉੱਤੇ ਮਿਹਨਤ ਕਰਦਾ ਹੈਗਾ, ਉਸ ਨੂੰ ਪਾਉਣ ਦੀ ਕੋਸ਼ਿਸ਼ ਕਰਦਾ, ਫਿਰ ਹੀ ਉਹਨੂੰ ਕਾਮਯਾਬੀ ਮਿਲਦੀ ਹੈਗੀ ਹੈ। ਸੋ ਤੁਹਾਡੇ ਅੱਗੇ ਰਿਕੁਐਸਟ ਹੈ, ਕਥਾ ਨੂੰ ਸੁਣਿਓ ਪੂਰਾ ਤਾਂ ਕਿ ਤੁਸੀਂ ਜਿਹੜੀ ਵਿੱਚ ਗੱਲ ਜਿਸ ਬਿਆਨ ਕੀਤੀ ਗਈ ਹੈ, ਜਿਸ ਦੇ ਉੱਤੇ ਉਹ ਜ਼ੋਰ ਦੇ ਰਿਹਾ, ਉਹ ਸਮਝ ਸਕੋ ਔਰ ਉਸ ਨੂੰ ਪਹਿਚਾਨ ਸਕੋ ਔਰ ਤੁਹਾਨੂੰ ਆਪਣੀ ਜ਼ਿੰਦਗੀ 'ਚ ਉਹਦਾ ਫਾਇਦਾ ਹੋਵੇ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜੈਸੇ ਬਾਹਰ ਦੇ ਸਾਰੇ ਕੰਮ ਧੰਦੇ, ਉਸ ਦਾ ਮੂਲ ਮਨੋਰਥ ਹੈ ਧਨ ਕਮਾਣਾ, ਚਾਹੇ ਕੁਛ ਵੀ ਕਰੇ ਕੋਈ। ਕੋਈ ਦੁਕਾਨ ਤੇ ਬੈਠਦਾ ਹੈ, ਕੋਈ ਫੈਕਟਰੀ ਚਲਾਉਂਦਾ ਹੈ, ਕੋਈ ਨੌਕਰੀ ਕਰਦਾ ਹੈ, ਕੋਈ ਹੋਰ ਸੈਂਕੜੇ ਤਰ੍ਹਾਂ ਦੇ ਬਿਜ਼ਨਸ ਕਰਦਾ ਹੈ, ਪਰ ਸਾਰਿਆਂ ਦਾ ਪ੍ਰਯੋਜਨ ਇੱਕੋ ਹੀ ਹੈ, ਧਨ ਕਮਾਣਾ। ਜਿਤਨੇ ਵੀ ਧਾਰਮਿਕ ਕਰਮ ਨੇ, ਪੂਜਾ ਪਾਠ, ਸੀਲ ਸੰਜਮ, ਦਾਨ ਪੁੰਨ, ਤੀਰਥਾਂ ਦਾ ਰਟਨ, ਇਹਨਾਂ ਸਾਰੇ ਕਰਮਾਂ ਦਾ ਪ੍ਰਯੋਜਨ ਇੱਕੋ ਹੀ ਹੈ, ਨਾਮ ਜਪਣਾ, ਨਾਮ ਸੰਗ੍ਰਹਿ ਕਰਨਾ। ਮਨੁੱਖ ਬਾਹਰ ਦੇ ਸਾਰੇ ਧੰਦੇ ਕਰੇ, ਲੇਕਿਨ ਉਸ ਨੂੰ ਧਨ ਦੀ ਪ੍ਰਾਪਤੀ ਨਾ ਹੋਵੇ, ਕਹਿੰਦਾ ਮਿਹਨਤ ਅਜਾਈਂ ਗਈ। ਮਨੁੱਖ ਸਾਰੇ ਧਾਰਮਿਕ ਕਰਮ ਕਰੇ, ਨਾਮ ਨਾ ਜਪੇ, ਤੋ ਇੰਜ ਕਹੋ, ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਭ ਕੁਝ ਅਜਾਈਂ। ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਨਿਸਫਲ ਸਮਝ ਲਓ, ਫਿਜ਼ੂਲ ਸਮਝ ਲਓ। ਮੈਂ ਫਿਰ ਅਰਜ਼ ਕਰਾਂ, ਬਾਹਰ ਦੇ ਸਾਰੇ ਧੰਦੇ ਬੇਮਾਇਨੀ ਹੋ ਜਾਣਗੇ ਅਗਰ ਧਨ ਨਹੀਂ ਮਿਲਿਆ।
ਸਾਰੇ ਧਾਰਮਿਕ ਕਰਮ ਬੇਮਾਇਨੀ ਹੋ ਜਾਣਗੇ ਅਗਰ ਨਾਮ ਨਹੀਂ ਜਪਿਆ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਧੰਦਾ ਫਲਦਾਇਕ ਹੋ ਗਿਆ, ਧਨ ਮਿਲ ਗਿਆ, ਠੀਕ ਹੈ। ਸਾਰੇ ਧਾਰਮਿਕ ਕਰਮ ਫਲਦਾਇਕ ਹੋ ਗਏ, ਨਾਮ ਜਪਣ ਲੱਗ ਪਏ, ਗੁਰਦੁਆਰੇ ਆ ਰਹੇ, ਪਾਠ ਕਰ ਰਹੇ, ਸੇਵਾ ਕਰ ਰਿਹਾ ਹੈ, ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਬਹੁਤ ਕੁਝ ਕਰ ਰਿਹਾ ਹੈ, ਨਾਮ ਨਹੀਂ ਜਪ ਰਿਹਾ। ਇਹਨੇ ਸਾਰੇ ਸਾਧਨ ਤੇ ਜੁਟਾ ਲਏ ਨੇ, ਪਰ ਜਿਸ ਲਈ ਸਾਧਨ ਜੁਟਾਏ ਨੇ ਉਹ ਤੇ ਕਰਦਾ ਹੀ ਨਹੀਂ ਪਿਆ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਦੂਸਰਾ ਨੁਕਤਾ, ਧਨ ਕਮਾਉਣ ਲਈ ਸਮਾਂ ਖਰਚ ਕਰਨਾ ਪਏਗਾ। ਧਨ ਕਮਾਉਣ ਲਈ ਸਰੀਰਕ ਮਿਹਨਤ ਵੀ ਚਾਹੀਦੀ ਹੈ, ਧਨ ਕਮਾਉਣ ਲਈ ਅਕਲ ਵੀ ਚਾਹੀਦੀ ਹੈ, ਧਰਮ ਕਮਾਉਣ ਵਾਸਤੇ ਵੀ ਸਮਾਂ ਚਾਹੀਦਾ ਹੈ, ਅਕਲ ਵੀ ਚਾਹੀਦੀ, ਸਰੀਰਕ ਬਲ ਵੀ ਚਾਹੀਦਾ ਹੈ। ਬਿਮਾਰ ਬੰਦਾ ਹੈ, ਕਮਜ਼ੋਰ ਬੰਦਾ ਹੈ, ਕਿਸ ਤਰ੍ਹਾਂ ਨਾਮ ਜਪੇਗਾ? ਬਿਮਾਰ ਬੰਦਾ ਹੈ, ਕਮਜ਼ੋਰ ਬੰਦਾ ਹੈ, ਕਿਵੇਂ ਧਨ ਕਮਾਏਗਾ? ਧਨ ਬਾਹਰ ਕੰਮ ਆਂਦਾ ਹੈ, ਅੰਦਰ ਦੀਆਂ ਸੋਗ ਚਿੰਤਾਵਾਂ ਨੂੰ ਨਹੀਂ ਮਿਟਾ ਸਕਦਾ। ਧਰਮ ਅੰਦਰ ਕੰਮ ਆਉਂਦਾ ਹੈ। ਇਸ ਵਾਸਤੇ ਕਹਿੰਦੇ ਨੇ ਨਾਮ ਵੀ ਇੱਕ ਦੌਲਤ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਫਰਮਾਨ, ਦੌਲਤ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਹਮੇਸ਼ਾ ਦੀ ਦੌਲਤ ਜੋ ਲੋਕ ਪਰਲੋਕ ਦੇ ਸੁੱਖ ਦੇ ਸਕਦੀ ਹੈ, ਬੰਦਗੀ ਹੈ। ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੈਂ ਕਸ਼ੀ ਸ਼ਰਮਿੰਦਗੀ। ਜੇ ਤੂੰ ਬਜ਼ੁਰਗੀ ਚਾਹੁੰਦਾ ਹੈ, ਮਹਾਨਤਾ ਚਾਹੁੰਦਾ ਹੈ, ਮਾਣ ਤਾਣ ਚਾਹੁੰਦਾ ਹੈ, ਜਪ ਪ੍ਰਭੂ ਦਾ ਨਾਮ। ਗਰ ਬਜ਼ੁਰਗੀ ਬਾਇਦਤ ਗੁਣ ਬੰਦਗੀ, ਵਰਨਾ ਆਖਸ਼ ਮੈਂ ਕਸ਼ੀ ਸ਼ਰਮਿੰਦਗੀ। ਦੌਲਤ ਸਰਮਾਇਆ ਈਮਾਨ ਬਵਦ, ਈਮਾਨ ਦੀ ਦੌਲਤ ਐਸੀ ਦੌਲਤ ਹੈ ਧਰਮ ਦਾ ਧਨ ਐਸਾ ਧਨ ਹੈ, ਦੌਲਤ ਸਰਮਾਇਆ ਈਮਾਂ ਬਵਦ, ਹਰ ਗਦਾ ਅਜ਼ ਯਾਦ ਓ ਸੁਲਤਾਨ ਬਵਦ। ਪਰਮਾਤਮਾ ਦੀ ਯਾਦ, ਪ੍ਰਭੂ ਦਾ ਨਾਮ ਹਰ ਭਿਖਾਰੀ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਸੰਸਾਰ ਦੇ ਜਿਹੜੇ ਬਾਦਸ਼ਾਹ ਨੇ ਉਹਨਾਂ ਦਾ ਬਾਦਸ਼ਾਹ ਬਣਾ ਦਿੰਦਾ, ਉਹਨਾਂ ਦਾ ਮਾਲਕ ਬਣਾ ਦਿੰਦਾ। ਇਤਨੀ ਉੱਚੀ ਅਵਸਥਾ। ਦੌਲਤ ਸਰਮਾਇਆ ਈਮਾਂ ਬਵਦ, ਹਰ ਗਦਾ ਅਜ਼ ਯਾਦ ਓ ਸੁਲਤਾਨ ਬਵਦ। ਤੋ ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਮਾਂ ਚਾਹੀਦਾ, ਵਕਤ ਚਾਹੀਦਾ। ਧਰਮ ਕਮਾਉਣ ਲਈ ਵੀ ਵਕਤ ਚਾਹੀਦਾ, ਸਮਾਂ ਚਾਹੀਦਾ। ਧਨ ਕਮਾਉਣ ਲਈ ਅਕਲ ਚਾਹੀਦੀ ਹੈ। ਧਰਮ ਵੀ ਬੇਵਕੂਫ ਬੰਦੇ, ਮੂੜ ਬੰਦੇ ਨਹੀਂ ਕਮਾ ਸਕਦੇ। ਕੋਈ ਸੂਝ ਸਮਝ ਚਾਹੀਦੀ ਹੈ। ਇਹ ਸੂਝ ਸਮਝ ਸੰਗਤ ਦੇ ਚ ਮਿਲਦੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸ, ਇਹ ਸਮਝ ਇੱਥੋਂ ਮਿਲਦੀ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਥੱਕ ਹਾਰ ਕੇ, ਹੇ ਗੁਰੂ, ਮੈਂ ਤੇਰੀ ਸ਼ਰਨ ਆਇਆ, ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਹੈ। ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਹੈ। ਇਹ ਮੰਗ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ, ਤਾਕਤ ਚਾਹੀਦੀ ਹੈ ਸਰੀਰ ਦੇ ਵਿੱਚ। ਧਰਮ ਕਮਾਉਣ ਲਈ ਵੀ ਚਾਹੀਦੀ ਹੈ। ਕਮਜ਼ੋਰ ਬੰਦਾ, ਲਾਗਰ ਬੰਦਾ, ਬਿਮਾਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ, ਕਿਵੇਂ ਨਾਮ ਜਪੇਗਾ, ਕਿਸ ਤਰ੍ਹਾਂ ਗੁਰਦੁਆਰੇ ਆਏਗਾ? ਸਰੀਰਕ ਤੌਰ ਤੇ ਨਿਰਬਲ ਮਨੁੱਖ ਨਾ ਧਨ ਕਮਾ ਸਕਦਾ ਹੈ ਨਾ ਧਰਮ। ਅਕਲ ਦੇ ਤਲ ਤੇ ਮੂੜ ਬੰਦਾ ਨਾ ਢੰਗ ਨਾਲ ਧਨ ਕਮਾ ਸਕਦਾ ਹੈ ਨਾ ਧਰਮ। ਆਲਸੀ ਮਨੁੱਖ ਜੋ ਸਮਾਂ ਹੀ ਨਹੀਂ ਕੱਢਦਾ, ਨਾ ਧਨ ਕਮਾ ਸਕਦਾ ਹੈ ਨਾ ਧਰਮ। ਧਨ ਸਮਾਂ ਮੰਗਦਾ ਹੈ, ਧਰਮ ਵੀ ਸਮਾਂ ਮੰਗਦਾ ਹੈ। ਧਨ ਅਕਲ ਮੰਗਦਾ ਹੈ, ਨਾਮ ਵੀ ਧਰਮ ਵੀ ਅਕਲ ਮੰਗਦਾ ਹੈ। ਸਰੀਰਕ ਸ਼ਕਤੀ ਚਾਹੀਦੀ ਹੈ ਧਨ ਕਮਾਉਣ ਵਾਸਤੇ, ਸਰੀਰਕ ਬਲ ਚਾਹੀਦਾ ਹੈ ਧਾਰਮਿਕ ਸਾਧਨਾ ਕਰਨ ਵਾਸਤੇ।
ਮਨੁੱਖ ਧਨ ਕਮਾਉਣ ਲਈ ਸਮਾਂ ਕੱਢ ਲੈਂਦਾ ਹੈ, ਧਰਮ ਲਈ ਨਹੀਂ ਹੈ। ਧਨ ਕਮਾਉਣ ਦੇ ਵਿੱਚ ਪੂਰੀ ਅਕਲ ਵਰਤ ਲੈਂਦਾ ਹੈ, ਧਰਮ ਦੇ ਵਿੱਚ ਨਹੀਂ। ਕਦੀ ਕਦਾਈ ਕੋਈ ਵਰਤਦੇ ਨੇ, ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ ਔਰ ਪੈਂਤਾਲੀ ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦਿਆਂ, ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਉਣ ਦੇ ਵਿੱਚ, ਨਾਮ ਜਪਣ ਦੇ ਵਿੱਚ। ਜਗਤ ਵਿੱਚ ਬਹੁਤ ਥੋੜੇ ਜਿਹੇ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ ਨੇ। ਪੁਰਾਣਾ ਜ਼ਮਾਨਾ ਜਦ ਰੇਲਾਂ, ਮੋਟਰਾਂ, ਗੱਡੀਆਂ ਨਹੀਂ ਸਨ, ਹਵਾਈ ਜਹਾਜ਼ ਨਹੀਂ ਸਨ, ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ। ਦਸ ਪੰਦਰਾਂ ਮੀਲ ਦੀ ਵਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚਲਦਿਆਂ ਚਲਦਿਆਂ। ਧਰਮ ਦਾ ਮਾਰਗ ਵੀ ਬੜਾ ਸੁਸਤ ਸੀ। ਤੀਰਥਾਂ ਦਾ ਰਟਨ, ਵਰਤ ਰੱਖੋ, ਤੈਂਤੀ ਕਰੋੜ ਦੇਵਤਿਆਂ ਦੀ ਪੂਜਾ, ਤਰ੍ਹਾਂ ਤਰ੍ਹਾਂ ਦੇ ਕਰਮ ਸਾਧਨਾ, ਅਠਾਹਠ ਤੀਰਥਾਂ ਦਾ ਭਰਮਣ, ਤਰ੍ਹਾਂ ਤਰ੍ਹਾਂ ਦੇ ਹਵਨ, ਯੱਗ, ਪੂਜਾ ਪਾਠ, ਬੜੀ ਲੰਬੀ ਕਿਰਿਆ ਸੀ, ਸੁਸਤ ਢੰਗ ਸੀ, ਹੌਲੇ ਹੌਲੇ। ਜਿਵੇਂ ਉਹਨਾਂ ਦਿਨਾਂ 'ਚ ਜ਼ਮੀਨ ਦਾ ਰਸਤਾ ਆਹਿਸਤਾ ਆਹਿਸਤਾ ਤੈਅ ਹੁੰਦਾ ਸੀ, ਧਰਮ ਦੇ ਮਾਰਗ ਤੇ ਵੀ ਲੋਕੀ ਆਹਿਸਤਾ ਆਹਿਸਤਾ ਚੱਲਦੇ ਸਨ, ਪਰ ਚੱਲਦੇ ਸਨ, ਬਹੁਤਾਤ ਦੇ ਚੱਲਦੇ ਸਨ। ਯੁੱਗ ਦੇ ਬਦਲਦਿਆਂ ਯੁੱਗ ਬਦਲਦਾ ਹੈ, ਮਨੁੱਖ ਦੀ ਸੋਚਣੀ ਦੇ ਮੁਤਾਬਕ, ਵਿਚਾਰਾਂ ਦੇ ਮੁਤਾਬਕ, ਅਕਲ ਦੇ ਮੁਤਾਬਕ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਸ ਤਰ੍ਹਾਂ ਨਾਪੋਗੇ ਤੋਲੋਗੇ, ਯੁੱਗ ਬਦਲ ਗਏ। ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਸੂਰਜ ਤੇ ਉਹੀ ਹੈ ਜਿਹੜਾ ਸਤਯੁਗ ਦੇ ਸੀ, ਚੰਦਰਮਾ ਵੀ ਉਹੀ ਹੈ, ਇਹ ਜ਼ਮੀਨ ਵੀ ਉਹੀ ਹੈ, ਗ੍ਰਹਿ ਨਛੱਤਰ ਤਾਰੇ ਸਿਆਰੇ ਵੀ ਉਹੀ ਨੇ, ਵਗਦੀ ਹੋਈ ਪਵਨ ਵੀ ਉਹੀ ਹੈ। ਗੁਰੂ ਨਾਨਕ ਕਹਿੰਦੇ ਨੇ ਸਾਗਰ ਸਮੁੰਦਰ ਵੀ ਉਹੀ ਹੈ, ਜੋ ਹਜ਼ਾਰਾਂ ਸਾਲ ਪਹਿਲੇ ਸੀ ਉਹੀ ਹੈ। ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਉਹੀ ਦਿਨੀਅਰ, ਉਹੀ ਸੂਰਜ ਤਪਦਾ ਪਿਆ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਚੰਦਰਮਾ ਹੈ, ਆਪਣੀਆਂ ਕਿਰਨਾਂ ਦੇ ਰਾਹੀਂ ਚਾਨਣੀ ਵੰਡ ਰਿਹਾ ਜੋ ਹਜ਼ਾਰਾਂ ਸਾਲ ਪਹਿਲੇ ਸੀ। ਉਹੀ ਗ੍ਰਹਿ ਨਛੱਤਰ ਤਾਰੇ ਸਿਆਰੇ ਨੇ, ਉਹੀ ਜ਼ਮੀਨ ਹੈ, ਉਹੀ ਸਾਗਰ ਹੈ। ਰਾਮਕਲੀ ਮਹੱਲਾ ਪਹਿਲਾ, ਰਾਮਕਲੀ ਰਾਗ ਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ, ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਇਹ ਉਹੀ ਧਰਤੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ, ਜੋ ਸਤਯੁਗ ਦੇ ਸੀ। ਸਾ ਪਵਨ ਝੁਲਾਰੇ, ਝੂਲਦੀ ਹੋਈ ਪਵਨ ਵੀ ਹੋਈ ਹੈ, ਹਵਾ ਵੀ ਹੋਈ ਹੈ, ਕੋਈ ਨਵੀਂ ਨਹੀਂ ਹੈ। ਜੋ ਸਤਯੁਗ ਦੇ ਵਿੱਚ ਪਵਨ ਵਗਦੀ ਸੀ ਉਹੀ ਹੈ, ਜੋ ਸਤਯੁਗ ਦੇ ਵਿੱਚ ਧਰਤੀ ਸੀ ਉਹੀ ਹੈ, ਜੋ ਸਤਯੁਗ ਦੇ ਸੂਰਜ ਚੰਦ ਤਾਰੇ ਸਨ ਉਹੀ ਨੇ। ਮਹਾਰਾਜ ਕਹਿੰਦੇ ਨੇ ਫਿਰ ਕਿਸ ਤਰ੍ਹਾਂ ਕਹਿੰਦੇ ਹੋ ਯੁੱਗ ਬਦਲ ਗਏ? ਕੀ ਬਦਲਿਆ? ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਉਹਨਾਂ ਦਿਨਾਂ ਦੇ ਵਿੱਚ ਵੀ ਜੀਵ ਪੰਜ ਤੱਤਾਂ ਦੇ ਸਨ, ਅੱਜ ਵੀ ਪੰਜ ਤੱਤਾਂ ਦੇ। ਕੋਈ ਇੱਕ ਤੱਤ ਘਟ ਨਹੀਂ ਗਿਆ, ਇੱਕ ਤੱਤ ਵੱਧ ਨਹੀਂ ਗਿਆ। ਕੋਈ ਮਨੁੱਖ ਛੇ ਤੱਤਾਂ ਦਾ ਨਹੀਂ ਹੋ ਗਿਆ, ਕੋਈ ਬੰਦਾ ਚਾਰ ਤੱਤਾਂ ਦਾ ਨਹੀਂ ਹੋ ਗਿਆ। ਫਿਰ ਕੀ ਬਦਲਿਆ ਕਿ ਅਸੀਂ ਕਹਿੰਦੇ ਹਾਂ ਯੁੱਗ ਬਦਲ ਗਿਆ? ਯੁੱਗ ਸੂਰਜ ਚੰਦ ਤਾਰੇ ਜ਼ਮੀਨ ਆਸਮਾਨ ਕਰਕੇ ਨਹੀਂ ਬਦਲਦਾ, ਤੇ ਯੁੱਗ ਪਸ਼ੂਆਂ ਦੀ ਦੁਨੀਆ 'ਚ ਵੀ ਨਹੀਂ ਬਦਲਦਾ। ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਸਨ, ਅੱਜ ਵੀ ਉੱਥੇ ਨੇ। ਜੇ ਹਜ਼ਾਰਾਂ ਸਾਲ ਪਹਿਲੇ ਸ਼ੇਰ ਸ਼ਿਕਾਰ ਕਰਕੇ ਕੱਚਾ ਮਾਸ ਖਾਂਦਾ ਸੀ, ਅੱਜ ਵੀ ਉਸੇ ਤਰ੍ਹਾਂ ਹੀ। ਹਜ਼ਾਰਾਂ ਸਾਲ ਪਹਿਲੇ ਚਿੜੀਆਂ ਪੰਛੀ ਘੋਂਸਲੇ ਬਣਾ ਕੇ ਦਰਖਤਾਂ ਦੇ ਚ ਰਹਿੰਦੀਆਂ ਸਨ, ਅੱਜ ਵੀ ਉਸ ਤਰ੍ਹਾਂ। ਹਜ਼ਾਰਾਂ ਸਾਲ ਤੋਂ ਕੀੜੇ ਮਕੌੜੇ ਪਸ਼ੂ ਪੰਛੀ, ਉਹਨਾਂ ਦੀ ਤਰਜ਼ੇ ਜ਼ਿੰਦਗੀ 'ਚ ਕੋਈ ਫਰਕ ਨਹੀਂ ਪਿਆ, ਕੁਝ ਵੀ ਨਹੀਂ ਫਰਕ ਪਿਆ। ਫਿਰ ਅਸੀਂ ਕੀ ਦੇਖਦੇ ਹਾਂ ਕਿ ਯੁੱਗ ਬਦਲ ਗਏ। ਨਾ ਪਸ਼ੂ ਬਦਲੇ, ਨਾ ਪੰਛੀ ਬਦਲੇ, ਨਾ ਸੂਰਜ ਬਦਲਿਆ, ਨਾ ਚੰਦਰਮਾ ਬਦਲਿਆ, ਨਾ ਤਾਰੇ ਬਦਲੇ, ਨਾ ਧਰਤੀ ਬਦਲੀ, ਨਾ ਹਵਾ ਬਦਲੀ, ਨਾ ਸਾਗਰ ਬਦਲਿਆ। ਫਿਰ ਬਦਲਿਆ ਕੀ ਹੈ? ਅਸੀਂ ਕਹਿੰਦੇ ਹਾਂ ਯੁੱਗ ਬਦਲ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਦ ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਸੋਚਣੀ ਬਦਲ ਜਾਂਦੀ ਹੈ, ਸਮਝ ਬਦਲ ਜਾਂਦੀ ਹੈ, ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ। ਯੁੱਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ, ਪਸ਼ੂਆਂ ਦੀ ਦੁਨੀਆ 'ਚ ਨਹੀਂ। ਯੁੱਗ ਬਦਲਦੇ ਨੇ ਮਨੁੱਖ ਦੀ ਦੁਨੀਆ 'ਚ, ਪੰਛੀਆਂ ਦੀ ਦੁਨੀਆ 'ਚ ਨਹੀਂ, ਕੀੜੇ ਮਕੌੜਿਆਂ ਦੀ ਦੁਨੀਆ 'ਚ ਨਹੀਂ। ਯੁੱਗ ਬਦਲਦੇ ਨੇ ਸੂਰਜ ਚੰਦ ਤਾਰਿਆਂ ਦੀ ਦੁਨੀਆ 'ਚ ਨਹੀਂ, ਮਨੁੱਖ ਦੀ ਦੁਨੀਆ 'ਚ। ਵਿਚਾਰ ਦੇ ਬਦਲਦਿਆਂ ਦੁਨੀਆ ਬਦਲ ਜਾਂਦੀ ਹੈ।
ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਸਵੇਰੇ ਇੱਕ ਮਨੁੱਖ ਹਿੰਦੂ ਸੀ, ਸ਼ਾਮ ਨੂੰ ਕ੍ਰਿਸਚਨ ਹੋ ਗਿਆ। ਕਹਿੰਦਾ ਮੈਂ ਈਸਾਈ ਹੋ ਗਿਆ। ਤੂੰ ਕੀ ਬਦਲ ਗਿਆ? ਨੱਕ ਬਦਲ ਗਈ, ਅੱਖਾਂ ਬਦਲ ਗਈਆਂ, ਹੱਥ ਮੂੰਹ ਮੱਥਾ ਬਦਲ ਗਿਆ, ਕੀ ਬਦਲਿਆ? ਖੂਨ ਬਦਲ ਗਏ, ਹੱਡੀਆਂ ਬਦਲ ਗਈਆਂ ਨਾ, ਕੁਛ ਵੀ ਨਹੀਂ ਬਦਲਿਆ, ਸਿਰਫ ਵਿਚਾਰ ਬਦਲ ਗਏ ਨੇ, ਸਮਝ ਬਦਲ ਗਈ, ਸੋਚਣੀ ਬਦਲ ਗਈ। ਸਵੇਰੇ ਹਿੰਦੂ ਸੀ, ਸ਼ਾਮੀ ਕ੍ਰਿਸਚਨ ਹੈ। ਮਜ਼ਹਬ ਇੱਕ ਵਿਚਾਰ ਦਾ ਨਾਂ ਹੈ, ਧਰਮ ਇੱਕ ਵਿਚਾਰ ਦਾ ਨਾਂ। ਮਨੁੱਖ ਦੇ ਵਿਚਾਰ ਦੇ ਬਦਲਦਿਆਂ ਬਾਹਰ ਦਾ ਸਾਰਾ ਸੰਸਾਰ ਬਦਲ ਜਾਂਦਾ ਹੈ, ਬਦਲਦਾ ਹੈ ਮਨੁੱਖ ਦੀ ਦੁਨੀਆ। ਉਹਨਾਂ ਦਿਨਾਂ 'ਚ ਮਨੁੱਖ ਜ਼ਮੀਨ ਤੇ ਚੱਲਦਾ ਸੀ ਪੈਦਲ, ਸਹਿਜੇ ਸਹਿਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ, ਘੋੜਿਆਂ ਨੂੰ, ਊਠਾਂ ਨੂੰ, ਬੈਲਾਂ ਨੂੰ। ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸਨ। ਹੈਰਾਨਗੀ। ਕ੍ਰਿਸ਼ਨ ਰਥ ਦੇ 'ਚ ਬੈਠਦੇ ਸਨ ਜਿਹਨੂੰ ਪੰਜ ਘੋੜੇ ਲੱਗਦੇ ਸਨ। ਕੋਈ ਰੇਲਾਂ ਮੋਟਰਾਂ ਗੱਡੀਆਂ ਨਹੀਂ ਸਨ। ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤਿਆ। ਫਿਰ ਸਹਿਜੇ ਸਹਿਜੇ ਵਿਕਾਸ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ, ਫਿਰ ਆਵਾਜ਼ ਤੋਂ ਵੀ ਤਿੱਖੇ ਹਵਾਈ ਜਹਾਜ਼ ਆਏ। ਇਹ ਪੈਰਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ, ਗਤੀ ਮਿਲ ਗਈ। ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ 'ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ। ਸਹਿਜੇ ਸਹਿਜੇ ਸਰਦੀ ਗਰਮੀ ਬਰਸਾਤ ਤੋਂ ਬਚਣ ਲਈ ਇਸਨੇ ਝੁੱਗੀ ਬਣਾਈ, ਕਾਨਿਆਂ ਦੀ, ਪੱਤਿਆਂ ਦੀ, ਫਿਰ ਸਹਿਜੇ ਸਹਿਜੇ ਮਿੱਟੀ ਦੀ, ਫਿਰ ਮਿੱਟੀ ਨੂੰ ਪਕਾਉਣ ਲੱਗ ਪਿਆ, ਅੱਗ ਇਜਾਦ ਹੋ ਗਈ, ਫਿਰ ਪੁਖਤਾ ਮਕਾਨ ਬਣਾਉਣ ਲੱਗ ਪਿਆ। ਅੱਜ ਸੈਂਕੜੇ ਮੰਜ਼ਲਾਂ ਫਲਕ ਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ, ਪਰ ਰਹਿੰਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ 'ਚ ਸੀ। ਲੜਾਈ ਝਗੜਾ ਹੋ ਜਾਏ, ਮਨੁੱਖ ਕੋਲ ਹਥਿਆਰ ਕੀ ਆਉਂਦਾ ਸੀ? ਨਾਖੁਨ ਜਾਂ ਦੰਦ। ਵੱਧ ਤੋਂ ਵੱਧ ਆਪਸ ਦੇ ਵਿੱਚ ਕਿਧਰੇ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾਂ ਨਾਲ ਅਗਲੇ ਨੂੰ ਚੀਰ ਦੇਣਾ ਜਾਂ ਦੰਦੀਆਂ ਨਾਲ ਕੱਟ ਖਾਣਾ।
ਫਿਰ ਸਹਿਜੇ ਸਹਿਜੇ ਹੱਥ ਦੇ ਚ ਲਾਠੀ ਆਈ, ਫਿਰ ਲਾਠੀ ਨਾਲ ਲੋਹੇ ਦੀ ਨੋਕ ਜੋੜੀ, ਬਰਛਾ ਬਣ ਗਈ। ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ, ਫਿਰ ਤੀਰ ਕਮਾਨ ਆ ਗਈ, ਦੂਰ ਤੱਕ ਵਾਰ ਕਰਦੀ ਸੀ। ਬੰਦੂਕ ਆਈ, ਤੋਪ ਆਈ, ਫਿਰ ਟੈਂਕ ਆਏ। ਅੱਜ ਤੇ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ। ਚੱਲਿਆ ਨਾਖੂਨਾਂ ਤੋਂ ਸੀ, ਦੰਦਾਂ ਤੋਂ ਸੀ, ਇਸ਼ਾਰਿਆਂ ਨਾਲ ਗੱਲ ਕਰਦਾ ਸੀ ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ, ਜਨਮ ਤੋਂ ਲੈ ਕੇ ਆਇਆ ਸੀ। ਸਾਰੀ ਦੁਨੀਆ ਦਾ ਸਾਂਝਾ ਹੈ। ਅਗਰ ਕੋਈ ਹੱਸ ਰਿਹਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹੱਸ ਰਿਹਾ, ਸੰਸਕ੍ਰਿਤ ਦੇ ਚ ਹੱਸ ਰਿਹਾ ਜਾਂ ਪੰਜਾਬੀ ਦੇ ਚ ਹੱਸਦਾ ਪਿਆ, ਇੰਗਲਿਸ਼ ਦੇ ਚ ਹੱਸਦਾ ਪਿਆ ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ, ਹੱਸ ਰਿਹਾ। ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ, ਕਿ ਬੰਗਲਾ ਦੇ ਚ ਰੋ ਰਿਹਾ ਜਾਂ ਪੰਜਾਬੀ ਦੇ ਚ ਰੋ ਰਿਹਾ, ਹਿੰਦੀ ਜਾਂ ਸਿੰਧੀ ਦੇ ਚ ਰੋ ਰਿਹਾ, ਇਸ ਤਰ੍ਹਾਂ ਨਹੀਂ ਕਹਿ, ਰੋ ਰਿਹਾ। ਰੋਣਾ ਸਾਰੀ ਦੁਨੀਆ ਦਾ ਸਾਂਝਾ ਹੈ, ਹਾਸਾ ਸਾਰੀ ਦੁਨੀਆ ਦਾ ਸਾਂਝਾ ਹੈ। ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ। ਫਿਰ ਸਹਿਜੇ ਸਹਿਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅਕਸ਼ਰਾਂ ਦਾ ਜਨਮ ਹੋਇਆ। ਫਿਰ ਇਸ ਨੂੰ ਬੋਲਣਾ ਆਇਆ। ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮਦਾਤਾ ਹੈ ਮਨੁੱਖ। ਸਮਝਿਆ ਹੋਇਆ, ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ। ਲੇਖਣੀ ਦਾ ਜਨਮ ਹੋਇਆ, ਲਿਪੀਆਂ ਦਾ ਜਨਮ ਹੋਇਆ, ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ, ਮਨੁੱਖ ਨੇ ਪੱਥਰਾਂ ਤੇ ਲਿਖਿਆ, ਭੋਜ ਪੱਥਰਾਂ ਤੇ ਲਿਖਿਆ। ਭਾਰਤ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਹਿਮਾਲਿਆ ਪਰਬਤ ਦੇ ਵਿੱਚ ਇੱਕ ਐਸੇ ਬੂਟੇ ਆਉਂਦੇ ਨੇ ਜਿਨ੍ਹਾਂ ਦੇ ਪੱਤੇ ਇੱਕ ਇੱਕ ਫੁੱਟ, ਡੇਢ ਡੇਢ ਫੁੱਟ ਲੰਬੇ ਹੁੰਦੇ ਨੇ। ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ, ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ। ਅਜੇ ਵੀ ਹੈਗੇ ਨੇ। ਮਨੁੱਖ ਨੇ ਭੋਜ ਪੱਤਰਾਂ ਤੋਂ ਕਾਗਜ਼ਾਂ ਦਾ ਕੰਮ ਲਿਆ, ਉਸ ਤੇ ਲਿਖਣਾ ਸ਼ੁਰੂ ਕੀਤਾ। ਪੁਰਾਣੇ ਬੇਸ਼ਤਰ ਧਰਮ ਗ੍ਰੰਥ ਭੋਜ ਪੱਤਰਾਂ ਦੇ ਉੱਤੇ ਲਿਖੇ ਹੋਏ ਔਰ ਹੈਰਾਨਗੀ ਦੀ ਗੱਲ, ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ। ਦੋ ਦੋ ਹਜ਼ਾਰ ਸਾਲ ਦੇ ਭੋਜ ਪੱਤਰ ਪਏ ਨੇ ਲਖਨਊ ਮਿਊਜ਼ੀਅਮ ਦੇ ਵਿੱਚ, ਦਿੱਲੀ ਮਿਊਜ਼ੀਅਮ ਦੇ ਵਿੱਚ, ਸੰਸਕ੍ਰਿਤ ਲਿਪੀ ਦੇ ਵਿੱਚ ਲਿਖੀਆਂ ਹੋਈਆਂ ਧਾਰਮਿਕ ਵਿਚਾਰਾਂ, ਰਿਸ਼ੀ ਮੁਨੀਆਂ ਦੇ ਬੋਲ।
ਹਿਮਾਲਿਆ ਪਰਬਤ ਦੇ ਸਰਦੀ ਦੇ ਦਿਨਾਂ ਜਿਹੜੇ ਜਪੀਸ਼ਵਰ ਤਪੀਸ਼ਵਰ ਰਹਿ ਜਾਂਦੇ ਨੇ, ਥੱਲੇ ਨਹੀਂ ਆਉਂਦੇ, ਉਹ ਇਹਨਾਂ ਪੱਤਰਾਂ ਨੂੰ ਸਰਦੀਆਂ ਦੇ ਦਿਨਾਂ ਜਲਾਉਣ ਲੱਗ ਪਏ ਸਨ। ਸੁੱਕ ਜਾਂਦੇ ਨੇ ਉਹਨਾਂ ਦਿਨਾਂ 'ਚ, ਅੱਗ ਦਾ ਕੰਮ ਲੈਂਦੇ ਸਨ। ਯੂਪੀ ਗੌਰਮੈਂਟ ਨੇ ਹੁਣ ਕਾਨੂੰਨ ਬਣਾਇਆ ਹੈ, ਜਿਹੜਾ ਇਹਨਾਂ ਪੱਤਰਾਂ ਨੂੰ ਤੋੜੇਗਾ, ਜਲਾਏਗਾ, ਛੇ ਮਹੀਨੇ ਦੀ ਸਜ਼ਾ। ਕਿਉਂ? ਇਹ ਨਸਲ ਖਤਮ ਹੋ ਰਹੀ ਸੀ, ਇਹ ਪੱਤੇ ਖਤਮ ਹੋ ਰਹੇ ਸਨ। ਇਹਨੂੰ ਕੱਟਣ ਦੀ, ਜਲਾਉਣ ਦੀ ਹੁਣ ਮਨਾਹੀ ਕੀਤੀ ਹੈ। ਮਨੁੱਖ ਨੇ ਭੋਜ ਪੱਤਰਾਂ ਤੇ ਲਿਖਿਆ। ਅੱਜ ਹਜ਼ਾਰਾਂ ਤਰ੍ਹਾਂ ਦੇ ਕਾਗਜ਼ਾਂ ਦਾ ਮਨੁੱਖ ਜਨਮਦਾਤਾ ਹੈ, ਵਧੀਆ ਤੋਂ ਵਧੀਆ ਕਾਗਜ਼। ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਮਨੁੱਖ ਕਿਸੇ ਹੱਦ ਤੱਕ ਬੈਰੂਨੀ ਤੌਰ ਤੇ ਵਿਕਸਿਤ ਹੋਇਆ ਹੈ, ਬੜਾ ਭਾਰੀ ਇਸਨੇ ਵਿਕਾਸ ਕੀਤਾ ਹੈ। ਆਦਿ ਮਨੁੱਖ, ਜੰਗਲੀ ਮਨੁੱਖ, ਜਿਹਨੂੰ ਵਾਨਰ ਕਹਿੰਦੇ ਨੇ, ਵਨ ਨਰ, ਜੰਗਲ ਦੇ ਚ ਰਹਿਣ ਵਾਲਾ, ਨੰਗਾ ਰਹਿੰਦਾ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਨਾਂਗੇ ਫਿਰੇ ਜੰਤ। ਨਗਨਤਾ ਦਾ ਬੋਧ ਮਨੁੱਖ ਨੂੰ ਹੋਇਆ, ਪਸ਼ੂਆਂ ਨੂੰ ਨਹੀਂ ਹੋਇਆ। ਸਾਹਿਬ ਕਹਿੰਦੇ ਨੇ, ਮੈਂ ਹੈਰਾਨ ਹਾਂ, ਬਿਸਮਾਦ ਹੋ ਜਾਂਦਾ। ਬਾਰੀਕ ਨਿਗਾਹਾਂ ਗੁਰੂ ਨਾਨਕ ਦੀਆਂ ਹਰ ਚੀਜ਼ ਨੂੰ ਬੜੀ ਬਾਰੀਕੀ ਨਾਲ ਲੈਂਦੀਆਂ। ਨਗਨਤਾ ਦੇ ਬੋਧ ਨੇ ਹੀ ਮਨੁੱਖ ਨੂੰ ਮਨੁੱਖ ਬਣਾਇਆ ਹੈ। ਪਸ਼ੂਆਂ ਦੇ ਵਿੱਚ ਇਹ ਨਗਨਤਾ ਦਾ ਬੋਧ ਨਹੀਂ ਹੈ ਵੀ ਅਸੀਂ ਨੰਗੇ ਹਾਂ, ਐਸਾ ਗਿਆਨ ਨਹੀਂ ਹੈ। ਵਿਸਮਾਦ ਨਾਂਗੇ।
ਹਰ ਇਨਸਾਨ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸ਼ਕਲ, ਪਰੇਸ਼ਾਨੀ ਜ਼ਰੂਰ ਹੁੰਦੀ ਹੈ, ਲੇਕਿਨ ਹਰ ਚੀਜ਼ ਦਾ ਹੱਲ ਸਿਰਫ ਔਰ ਸਿਰਫ ਰੱਬੁਲ ਇੱਜ਼ਤ ਦੀ ਜ਼ਾਤ ਦੇ ਕੋਲ ਹੈ। ਦੁਨੀਆ ਦੀ ਕੋਈ ਵੀ ਪਰੇਸ਼ਾਨੀ ਹੈ, ਕੋਈ ਵੀ ਮੁਸ਼ਕਲ ਹੈ, ਸਿਰਫ ਔਰ ਸਿਰਫ ਅਗਰ ਕੋਈ ਹੱਲ ਕਰ ਸਕਦਾ ਹੈ ਤਾਂ ਰੱਬੁਲ ਇੱਜ਼ਤ ਦੀ ਜ਼ਾਤ ਹੱਲ ਕਰ ਸਕਦੀ ਹੈ। ਸਿਰਫ ਔਰ ਸਿਰਫ ਰੱਬ ਕੋਲ ਮੰਗਣਾ ਚਾਹੀਦਾ, ਉਹਦੇ ਅੱਗੇ ਝੁਕਣਾ ਚਾਹੀਦਾ ਹੈਗਾ ਵਾ, ਉਹਦੀ ਬੰਦਗੀ ਕਰਨੀ ਚਾਹੀਦੀ ਹੈਗੀ ਹੈ। ਜਿਸ ਤਰ੍ਹਾਂ ਅਸੀਂ ਦੁਨੀਆ ਦੇ ਕੰਮਾਂ 'ਚ ਮਗਨ ਹੁੰਦੇ, ਇਸ ਤਰ੍ਹਾਂ ਸਾਨੂੰ ਰੱਬ ਦੇ ਨਾਲ ਵੀ ਮੁਖਲਸ ਹੋ ਕੇ, ਖਾਲਸ ਹੋ ਕੇ ਜੁੜਨਾ ਚਾਹੀਦਾ। ਜਿਹੜਾ ਉਹਦਾ ਟਾਈਮ ਹੈ, ਸਿਰਫ ਉਹਦੇ ਵਿੱਚ ਰੱਬ ਨੂੰ ਯਾਦ ਕੀਤਾ ਜਾਵੇ, ਆਪਣੀ ਸੁਰਤ ਅੱਗੇ ਰੱਖੀ ਜਾਵੇ, ਆਪਣਾ ਧਿਆਨ ਜਿਹੜਾ ਵਾ ਉਹ ਪਿੱਛੇ ਨਾ ਲਾਇਆ ਜਾਵੇ। ਜਦੋਂ ਅਸੀਂ ਪਿੱਛੇ ਧਿਆਨ ਰੱਖ ਕੇ ਰੱਬ ਦੀ ਬਾਰਗਾਹ 'ਚ ਹਾਜ਼ਰ ਹੁੰਦੇ ਹਾਂ, ਅਸੀਂ ਜਿਸਮਾਨੀ ਤੌਰ 'ਤੇ ਤੇ ਜ਼ਰੂਰ ਖੜ੍ਹੇ ਹੁੰਦੇ ਹਾਂ, ਲੇਕਿਨ ਜ਼ਿਹਨੀ ਤੌਰ 'ਤੇ ਅਸੀਂ ਦੁਨੀਆ ਦੇ ਵਿੱਚ ਮਗਨ ਹੁੰਦੇ ਹਾਂ ਔਰ ਰੱਬ ਨੂੰ ਸਾਡੀਆਂ ਇਬਾਦਤਾਂ ਦੀ ਜ਼ਰੂਰਤ ਨਹੀਂ ਹੈਗੀ। ਉਹਦੀ ਇਬਾਦਤ ਵਾਸਤੇ ਬੇਸ਼ੁਮਾਰ ਫਰਿਸ਼ਤੇ, ਜਿੰਨ, ਚਰਿੰਦ ਪਰਿੰਦ ਹੈ ਜਿਹੜੇ ਹਰ ਟਾਈਮ ਉਹਦੀ ਇਬਾਦਤ 'ਚ ਮਗਨ ਰਹਿੰਦੇ ਹੈਗੇ ਆ। ਇਨਸਾਨ ਜਿਹੜਾ ਇਸ ਦੁਨੀਆ ਦੇ ਉੱਤੇ ਰੱਬ ਦਾ ਨਾਇਬ ਹੈਗਾ ਵੈ, ਇਹ ਰੱਬ ਸਿਰਫ ਉਹਨੂੰ ਆਪਣੀ ਬਾਰਗਾਹ 'ਚ ਇਸ ਵਾਸਤੇ ਬੁਲਾਉਂਦਾ ਹੈ ਕਿ ਉਹ ਇਨਸਾਨ ਜਿਹੜਾ ਵਾ ਆਪਣੇ ਰੱਬ ਦਾ ਸ਼ੁਕਰ ਅਦਾ ਕਰ ਸਕੇ, ਉਹਨਾਂ ਨੇਮਤਾਂ ਦਾ ਜਿਹੜੀਆਂ ਰੱਬ ਨੇ ਦਿੱਤੀਆਂ ਹੈਗੀਆਂ, ਜਿਨ੍ਹਾਂ ਦਾ ਨੇਮੁਲ ਬਦਲ ਹੀ ਕੋਈ ਨਹੀਂ ਹੈ। ਜਿਹੜੀਆਂ ਰੱਬ ਨੇ ਚੀਜ਼ਾਂ, ਜਿਹੜੀਆਂ ਰੱਬ ਨੇ ਨੇਮਤਾਂ ਪੈਦਾ ਕੀਤੀਆਂ, ਇਨਸਾਨ ਉਹਨਾਂ ਦਾ ਬਦਲ ਨਹੀਂ ਪੈ ਬਣਾ ਸਕਦਾ ਹੈਗਾ। ਰੱਬ ਦੀਆਂ ਚੀਜ਼ਾਂ ਦੀ ਕਦਰ ਕਰੇ, ਉਹਦਾ ਸ਼ੁਕਰ ਅਦਾ ਕਰੇ। ਜਿਹੜਾ ਸ਼ੁਕਰ ਅਦਾ ਕਰਦਾ ਹੈ ਰੱਬ ਨੂੰ, ਉਹ ਬੰਦਾ ਪਸੰਦ ਹੈ, ਤੇ ਜਿਹੜਾ ਨਾਸ਼ੁਕਰੀ ਕਰਦਾ ਹੈਗਾ ਵੈ, ਉਹ ਹਮੇਸ਼ਾ ਨਾਕਾਮ ਰਹਿੰਦਾ ਹੈ। ਸ਼ੁਕਰ ਦੇ ਨਾਲ, ਸਬਰ ਦੇ ਨਾਲ ਇਨਸਾਨ ਵੱਡੀ ਤੋਂ ਵੱਡੀ ਮੁਸ਼ਕਲ ਤੇ ਪਰੇਸ਼ਾਨੀ ਤੇ ਕਾਬੂ ਪਾ ਸਕਦਾ ਹੈਗਾ ਵੈ ਤੇ ਜ਼ਿੰਦਗੀ 'ਚ ਕਾਮਯਾਬੀ ਹਾਸਲ ਕਰ ਸਕਦਾ ਹੈ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।